ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਵਿੱਚ ਬਲਵਿੰਦਰ ਸਿੰਘ ਜੀ, ਜਿਹੜੇ ਕਿ ਵਾਰਡ ਨੰਬਰ 49 ਚੋਂ, ਬੱਗਾ ਜੀ ਬੜਾ ਦੇ ਵਿੱਚ ਇਹਨਾਂ ਦੇ ਸਾਡੇ ਭਾਬੀ ਜੀ ਹੁਣ ਇੱਥੋਂ ਸੁਨੀਤਾ ਦੇਵੀ ਜੀ ਕੌਂਸਲਰ ਹੈ ਇਸ ਇਲਾਕੇ ਚੋਂ, 2021 ਚ ਕੌਂਸਲਰ ਬਣੇ ਔਰ ਅੱਜ ਇਸ ਪਰਿਵਾਰ ਨੇ ਇਹ ਫੈਸਲਾ ਲਿਆ ਕਿ ਅਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਣਾ। ਸੋ ਮੈਂ ਆਪਣੇ ਵੱਲੋਂ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਮਾਨਯੋਗ ਅਰਵਿੰਦ ਕੇਜਰੀਵਾਲ ਜੀ ਵੱਲੋਂ ਔਰ ਡਾਕਟਰ ਸੰਦੀਪ ਪਾਠਕ ਜੀ ਦੀ ਟੀਮ ਵੱਲੋਂ ਔਰ ਜ਼ਿਲ੍ਹਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੱਲੋਂ, ਸਾਰਿਆਂ ਵੱਲੋਂ ਇਹਨਾਂ ਦਾ ਸਵਾਗਤ ਕਰਦਾ ਪਾਰਟੀ ਦੇ ਵਿੱਚ। ਔਰ ਖਾਸ ਤੌਰ ਤੇ ਮੇਰੇ ਇਸ ਵਾਰਡ ਤੋਂ ਭੈਣ ਬਲਦੀਪ ਕੌਰ ਜੀ, ਜਿਹੜੇ ਕਿ ਲਗਾਤਾਰ ਇਸ ਇਲਾਕੇ ਚੋਂ ਕੰਮ ਕਰਦੇ ਰਹੇ ਪਾਰਟੀ ਲਈ ਔਰ ਨਾਲ ਆਏ ਆ ਜੁਆਇਨਿੰਗ ਦੇ ਲਈ, ਔਰ ਉਹਨਾਂ ਦੇ ਨਾਲ ਨਾਲ ਬਿੰਦੀ ਜੀ ਔਰ ਹੋਰ ਵੀ ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਕਾਰਜਕਰਤਾ ਹੋਊਗੇ ਔਰ ਨਾਲ ਨਾਲ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਜਿਹੜੇ ਪਹਿਲਾਂ ਗੱਲ ਕਰਕੇ ਹਟੇ ਆ, ਔਰ ਭੈਣ ਪ੍ਰਵੀਨ ਸੈਣੀ ਜੀ ਸੀਨੀਅਰ ਡਿਪਟੀ ਮੇਅਰ ਹੈ, ਮੁਖੀ ਰਾਮ ਜੀ, ਚੌਹਾਨ ਸਾਹਿਬ, ਤੀਰਥ ਰਾਮ ਜੀ, ਕਾਲੇ ਭਾਜੀ, ਸਾਡੇ ਕੌਂਸਲਰ ਸਾਹਿਬਾਨ ਆ, ਸਾਰੇ ਸਾਥੀ, ਅਸੀਂ ਇਕੱਠੇ ਅੱਜ ਆਫਿਸ ਦੇ ਵਿੱਚ ਸਾਰੇ ਕੌਂਸਲਰ 24, 23 ਦੇ 23, 24 ਕੌਂਸਲਰ ਅਸੀਂ ਇਕੱਠੇ ਹੋ ਕੇ ਅੱਜ ਮੀਟਿੰਗ ਕੀਤੀ ਆ ਪਾਰਟੀ ਦੇ ਇਲੈਕਸ਼ਨ ਸੰਬੰਧ ਦੇ ਵਿੱਚ ਔਰ ਸਾਰਿਆਂ ਨੇ ਇਕਜੁੱਟ ਹੋ ਕੇ ਇਲੈਕਸ਼ਨ ਲੜਨ, ਜਿਹੜਾ ਤਿੰਨ ਵਾਰਡਾਂ ਦਾ ਇਲੈਕਸ਼ਨ ਹੈ, ਵਾਰਡ ਨੰਬਰ 6, 7 ਔਰ 27 ਦਾ, ਉਹਨੂੰ ਅਸੀਂ ਲੜ ਰਹੇ ਹਾਂ ਇਕੱਠੇ ਹੋ ਕੇ ਔਰ ਜਨਤਾ ਦਾ ਬਹੁਤ ਪਿਆਰ ਮਿਲ ਰਿਹਾ। ਜਿੱਦਾਂ ਅਸੀਂ ਪੰਜਾਬ 'ਚ ਹੁਣ ਇਸ ਵੇਲੇ ਚਾਰ ਵਿਧਾਨ ਸਭਾ 'ਚੋਂ ਤਿੰਨ ਵਿਧਾਨ ਸਭਾ ਅਸੀਂ ਜਿੱਤੀਆਂ ਹੈਗੀਆਂ, ਇੱਕ ਵਿਧਾਨ ਸਭਾ ਵੀ ਥੋੜਾ ਇੱਕ ਕੈਂਡੀਡੇਟ ਕਿਉਂਕਿ ਪਾਰਟੀ ਦੇ ਵਿੱਚੋਂ ਖੜਾ ਹੋਇਆ ਸੀ, ਉਸ ਕਰਕੇ ਨੁਕਸਾਨ ਹੋਇਆ। ਤੇ ਪੰਜਾਬ ਦੀ ਜਨਤਾ ਨੇ ਤਕਰੀਬਨ ਮੈਂ ਕਹਿ ਸਕਦਾ ਸਾਡੇ ਕੋਲ ਹੁਣ ਇਸ ਵੇਲੇ 92 ਤੇ 95 ਦੇ ਕਰੀਬ ਐਮਐਲਏ ਇਸ ਵੇਲੇ ਸਾਡੇ ਕੋਲ ਹੈਗੇ ਆ। ਸੋ ਬਹੁਤ ਬਹੁਤ ਸਾਰੇ ਸਾਥੀਆਂ ਦਾ, ਮੁਹੱਲਾ ਨਿਵਾਸੀਆਂ ਦਾ, ਇਹਨਾਂ ਦੇ ਪਰਿਵਾਰ ਜਾਂ ਬਲਵਿੰਦਰ ਭਾਈ ਦੇ ਫਾਦਰ ਸਾਹਿਬ ਖੜੇ ਆ ਔਰ ਜਿੰਨੇ ਇਲਾਕੇ ਦੇ ਨਿਵਾਸੀ, ਮੇਰੀਆਂ ਮਾਵਾਂ ਭੈਣਾਂ ਔਰ ਸਾਰਿਆਂ ਨੇ ਸਵਾਗਤ ਕੀਤਾ ਇਸ ਗੱਲ ਦਾ ਵੀ ਇਲਾਕੇ ਦੇ ਡਿਵੈਲਪਮੈਂਟ ਦੇ ਲਈ ਅਸੀਂ ਰਲ ਕੇ ਪਹਿਲਾਂ ਵੀ ਕੰਮ ਕਰਦੇ ਰਹੇ ਆ, ਹੋਰ ਵੀ ਡਟ ਕੇ ਜਿਹੜਾ ਹੈਗਾ, ਜਿੱਦਾਂ ਮੇਅਰ ਸਾਹਿਬ ਨੇ ਗੱਲ ਕਹੀ ਆ, ਇਸ ਇਲਾਕੇ ਦੀ ਲਈ ਸਭ ਕੁਝ ਕਰਦੇ ਰਵਾਂਗੇ ਜੋ ਜੋ ਇਸ ਇਲਾਕੇ ਨੂੰ ਚਾਹੀਦਾ ਹੋਊਗਾ।
ਸਰ, ਕਿਸ ਪਾਰਟੀ ਦੇ ਜਿਹੜੇ ਆਏ ਆ?
ਇਹ ਕਾਂਗਰਸ ਪਾਰਟੀ ਛੱਡ ਕੇ ਅੱਜ ਬਹੁਤ ਵੱਡਾ ਫੈਸਲਾ ਇਹਨਾਂ ਦਾ। ਔਰ ਦੇਖੋ, ਫੈਸਲੇ ਜ਼ਿੰਦਗੀ 'ਚ ਲੈਣੇ ਪੈਂਦੇ ਆ। ਮੈਂ ਫੈਸਲਾ ਲਿਆ ਸੀ ਕਾਂਗਰਸ ਪਾਰਟੀ ਛੱਡ ਕੇ, ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ ਸੀ ਉਸ ਵੇਲੇ ਕੌਂਸਲਰ ਦਾ। ਔਰ ਦੇਖੋ, ਪ੍ਰਮਾਤਮਾ ਨੇ, ਸਾਰੀ ਜਨਤਾ ਨੇ ਮੈਨੂੰ ਮੌਕਾ ਦਿੱਤਾ ਸੇਵਾ ਦਾ, ਉਸ ਮਾਲਕ ਦੀ ਕਿਰਪਾ ਦੇ ਨਾਲ ਮੌਕਾ ਮਿਲਦਾ ਹੈ। ਬਤੌਰ ਵਜ਼ੀਰ 2.5 ਸਾਲ ਲਗਾਤਾਰ ਆਮ ਆਦਮੀ ਪਾਰਟੀ ਨੇ ਚਾਰ ਪੰਜ ਬੜੇ ਮਹਿਕਮਿਆਂ ਦਾ ਮੌਕਾ ਸੇਵਾ ਕਰਨ ਦਾ ਦਿੱਤਾ। ਸੋ ਇਹ ਜਿਹੜੇ ਫੈਸਲੇ ਅਸੀਂ ਨਹੀਂ ਕਰਦੇ, ਪ੍ਰਮਾਤਮਾ ਵੀ ਉਧਰ ਸਾਡੀ ਸਮਝ ਨੂੰ ਉਦਾਂ ਦਾ ਬਣਾ ਦਿੰਦਾ ਜਿੱਦਾਂ ਅਸੀਂ ਫੈਸਲਾ ਕਰਨਾ ਹੁੰਦਾ। ਸੋ ਮੈਂ ਆਪਣੇ ਵੱਲੋਂ ਇਸ ਪਰਿਵਾਰ ਦਾ ਸਾਰੇ ਦਾ ਧੰਨਵਾਦ ਵੀ ਕਰਦਾ ਆਮ ਆਦਮੀ ਪਾਰਟੀ ਵੱਲੋਂ ਔਰ ਇਹਨਾਂ ਦਾ ਸਵਾਗਤ ਵੀ ਕਰਦਾ, ਪੁਰਜੋਰ ਸਵਾਗਤ ਕਰਦਾ ਇਹਨਾਂ ਦਾ।
ਠੀਕ ਹੈ ਸਰ।
ਹਾਂਜੀ, ਨਮਸਤੇ ਸਾਰਿਆਂ ਨੂੰ। ਮੈਂ ਸੁਨੀਤਾ ਬਾਗਾ, ਵਾਰਡ ਨੰਬਰ 49 ਤੋਂ। ਸਰ, ਅੱਜ ਅਸੀਂ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਇਸ ਕਰਕੇ ਕਿ ਸਾਡੇ ਵਾਰਡ ਦੇ ਕੰਮ ਬਹੁਤ ਹੀ ਕਰਨ ਵਾਲੇ ਪਏ ਆ, ਕੋਈ ਕੰਮ ਨਹੀਂ ਹੋਇਆ ਹੈਗਾ। ਇਸ ਕਰਕੇ ਅਸੀਂ ਆਪਣੇ ਵਾਰਡ ਦੇ ਤਰੱਕੀ ਵਾਸਤੇ ਅਸੀਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤੇ ਇਹਨਾਂ ਤੋਂ ਵੀ ਪੂਰੀ ਉਮੀਦ ਹੈ ਕਿ ਇਹ ਸਾਡਾ ਵਾਰਡ ਦਾ ਕੰਮ ਜ਼ਰੂਰ ਕਰਨਗੇ। ਧੰਨਵਾਦ।
ਤੇ ਮੈਡਮ, ਕਿੰਨਾ ਚਿਰ ਹੋ ਗਿਆ ਤੁਸੀਂ ਕਾਂਗਰਸ ਪਾਰਟੀ ਨਾਲ ਜੁੜਿਆ?
ਹਾਂਜੀ ਸਰ, ਕਾਂਗਰਸ ਪਾਰਟੀ ਨਾਲ ਸਾਨੂੰ ਹੋ ਤਾਂ ਕਾਫੀ ਟਾਈਮ ਗਿਆ, ਪਰ ਅਸੀਂ ਇਲੈਕਸ਼ਨ ਜਦੋਂ ਜਿੱਤੇ ਆ, ਉਹਦੇ ਨਾਲ ਉਸ ਟਾਈਮ ਸੀਗੇ, ਐਮਸੀ ਬਣਿਆ ਕਾਂਗਰਸ ਤੋਂ।
ਕੀ ਤੁਸੀਂ ਇਹ ਕੰਮ ਨਹੀਂ ਹੋ ਰਹੇ ਤਾਂ ਕਰਕੇ ਪਾਰਟੀ ਜੁਆਇਨ ਕਰ ਰਹੇ ਹੋ?
ਸਰ, ਕੰਮ ਤਾਂ ਪਹਿਲਾਂ ਨਹੀਂ ਸੀਗੇ, ਉਹ ਥੋੜ੍ਹੇ ਬਹੁਤੇ ਹੋਏ ਸੀਗੇ, ਕੁਛ ਰਹਿ ਗਏ ਆ। ਹੁਣ ਇਹਨਾਂ ਤੋਂ ਆਸ ਕਰਦੇ ਆ ਕਿ ਇਹ ਸਾਡੇ ਕੰਮ ਜ਼ਰੂਰ ਕਰਵਾਉਣਗੇ।
ਜਦੋਂ ਤੁਸੀਂ ਐਮਸੀ ਬਣੇ, ਉਦੋਂ ਕਾਂਗਰਸ ਸਰਕਾਰ ਸੀਗੀ ਇੱਥੇ।
ਹਾਂਜੀ, ਹਾਂਜੀ ਸਰ।
ਤੁਹਾਡੇ ਉਦੋਂ ਸਰਕਾਰ 'ਚ ਸੁਣਵਾਈ ਨਹੀਂ ਹੋਈ ਕੋਈ ਕੰਮਾਂ ਦੀ?
ਨਹੀਂ ਨਹੀਂ ਸਰ, ਸੁਣਵਾਈ ਤਾਂ ਸੀ, ਕੰਮ ਵੀ ਥੋੜ੍ਹੇ ਬਹੁਤੇ ਹੋਏ ਸੀਗੇ, ਬਾਕੀ ਕੁਛ ਰਹਿ ਗਏ ਆ। ਹੁਣ ਇਸ ਪਾਰਟੀ 'ਚ ਰਹਿ ਕੇ ਅਸੀਂ ਕੰਮ ਕਰਵਾ ਰਹੇ ਹਾਂ।
ਮੈਂ ਸਮਝਦਾ ਵੀ ਇਹ ਜਿਹੜੀ ਪਾਰਟੀ ਆਮ ਆਦਮੀ ਪਾਰਟੀ 'ਚ 2.5 ਸਾਲ ਦਾ ਜਿਹੜਾ ਡਿਵੈਲਪਮੈਂਟ ਦਾ ਕੰਮ ਹੈ, 600 ਯੂਨਿਟ ਬਿਜਲੀ ਮਾਫ, ਇੱਥੇ ਜਿੰਨੇ ਲੋਕ ਬੈਠੇ ਆ, ਉਹ ਜਿਹੜੀਆਂ ਸਾਰੀਆਂ ਲੋਕ ਪੱਖੀ ਨੀਤੀਆਂ ਦੇਖ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਜਿਹੜੀ ਹੈ ਜੁਆਇਨ ਕੀਤੀ ਹੈ।
ਹਾਂਜੀ,
ਔਰ ਮੈਂ ਇਹ ਸੋਚਦਾ ਵੀ ਅੱਜ ਜਿਹੜੀ ਇਹਨਾਂ ਦੇ ਜੁਆਇਨਿੰਗ ਹੈ, ਜਿੱਥੇ ਸਾਡੇ ਇਸ ਤਿੰਨ ਇਲੈਕਸ਼ਨਸ ਲਈ ਬਹੁਤ ਇੰਪੋਰਟੈਂਟ ਹੈ, ਔਰ ਅੱਜ ਮੈਂ ਕਹਿ ਸਕਦਾ ਵੀ ਇਹ ਜਿਹੜੇ ਬੰਦੇ ਇੱਥੇ ਬੜੀਆਂ ਬੜੀਆਂ ਗੱਲਾਂ ਕਰਦੇ, ਇਹਨਾਂ ਦੇ ਉੱਤੇ ਅੱਜ ਜਿਹੜੀ ਇਹਨਾਂ ਦਾ ਜੁਆਇਨ ਕਰਨਾ ਬੰਬ ਬਣ ਕੇ ਇਹਨਾਂ ਦੇ ਉੱਤੇ ਡਿੱਗੇਗਾ, ਕਿਉਂਕਿ ਮੌਜੂਦਾ ਕੌਂਸਲਰ ਸਾਡੇ ਹੈਗੇ ਆ ਸੁਨੀਤਾ ਬੱਗਾ ਜੀ ਨੇ ਜੁਆਇਨ ਕੀਤਾ।